ਗੁਣਵੰਤੀ ਸੱਚ ਪਾਇਆ ਤ੍ਰਿਸ਼ਨਾ ਲਾਜ ਵਿਕਾਰ।
ਪੂਰੇ ਇਲਾਕੇ ਦਾ ਸਹਿਯੋਗ ਆ ਇਹ, ਹਰ ਪਿੰਡਾਂ ਤੋਂ ਆਪੋ ਆਪ ਨੌਜਵਾਨ।
ਸਰਪੰਚ ਸਾਹਿਬ, ਕਿੰਨੀ ਕੁ ਗੈਦਰਿੰਗ ਆ ਜਾਂ ਕਿੰਨੇ ਕੁ ਲੋਕਾਂ ਦੇ ਪਹੁੰਚਣ ਦਾ ਇੰਤਜ਼ਾਮ ਹੈ?
10,000 ਦਾ ਉਮੀਦ ਕਰਕੇ ਚੱਲੇ ਆ, 10,000 ਦਾ।
ਕਿਹੜੇ ਕਿਹੜੇ ਆਏ ਸੀ?
ਉਹ ਤਾਂ ਉਸ ਦਿਨ ਤੋਂ ਹੀ ਇੱਥੇ ਬੈਠੇ ਆ, ਕੰਵਰ ਗਰੇਵਾਲ, ਬਿੱਲਾ ਬਾਈ, ਕਿਹਦਾ ਕਿਹਦਾ ਮੈਂ ਨਾਂ ਲਵਾਂ, ਕੰਵਰ ਸਾਰੇ, ਇੰਮੀ ਬਾਈ, ਸਾਰੇ ਹੀ ਇੱਥੇ ਬੈਠੇ ਆ। ਉਹ ਇਹ ਉਸ ਦਿਨ ਦੇ ਬੈਠੇ ਆ ਜਿਸ ਦਿਨ ਦਾ ਐਕਸੀਡੈਂਟ 27 ਤਰੀਕ ਦਾ ਹੋਇਆ।
ਤਰ੍ਹਾਂ ਹੀ ਮਹਿਸੂਸ ਕਰ ਰਹੀ ਹਾਂ ਕਿ ਜਿੱਦਾਂ ਨਹੁੰਆਂ ਨਾਲੋਂ ਮਾਸ ਟੁੱਟ ਜਾਂਦਾ ਹੈ, ਜਿਵੇਂ ਕੋਈ ਦਿਲ ਦਾ ਟੁਕੜਾ ਚਲਾ ਗਿਆ ਹੁੰਦਾ ਹੈ, ਕਿਉਂਕਿ ਉਹ ਪੰਜਾਬ ਦਾ ਮੇਰੇ ਵਰਗਾ ਉਹ ਪੁੱਤਰ ਸੀ ਜਿਹੜਾ ਹਮੇਸ਼ਾ ਹੀ ਸੱਭਿਆਚਾਰ ਨੂੰ ਤੇ ਪੰਜਾਬੀ ਵਿਰਸੇ ਨੂੰ ਅਪਣਾਇਆ ਹੋਇਆ ਸੀ। ਇਸ ਲਈ ਤੁਸੀਂ ਸਾਰੇ ਮੀਡੀਆ ਵਾਲੇ ਨੋਟ ਕਰੋ ਕਿ ਵਰਲਡ ਵਾਈਡ ਜਿੰਨੀਆਂ ਅਰਦਾਸਾਂ ਮੇਰਾ ਖਿਆਲ ਹੈ ਇਸ ਮੇਰੇ ਪੁੱਤਰ ਲਈ, ਪੰਜਾਬ ਦੇ ਪੁੱਤਰ ਲਈ ਹੋਈਆਂ, ਹੋਰ ਕਿਸੇ ਕਲਾਕਾਰ ਲਈ ਨਹੀਂ ਹੋਈਆਂ। ਇਹਦੀ ਵਜ੍ਹਾ ਇਹੀ ਹੈ ਕਿ ਬਹੁਤ ਪਿਆਰਾ ਬੱਚਾ ਸੀ, ਪੰਜਾਬੀ ਡਰੈਸਾਂ ਪਾਉਂਦਾ ਸੀ। ਔਰ ਸਿੰਗਰਾਂ ਨੂੰ ਥੋੜ੍ਹੀ ਜਿਹੀ ਸਿੱਖਿਆ ਲੈਣੀ ਚਾਹੀਦੀ ਹੈ ਵੀ ਪੰਜਾਬੀ ਸੱਭਿਆਚਾਰ ਵੱਲ ਥੋੜ੍ਹਾ ਜਿਹਾ ਮੋੜਾ ਪਾ ਲਓ। ਕਿਤੇ ਵੀ ਜਾਂਦੇ ਹੋ ਗਾਉਣ ਤਾਂ ਇੱਕ ਵਾਰੀ ਜ਼ਰੂਰ ਤੁਸੀਂ ਪੰਜਾਬੀ।
ਕੇ ਸ਼ਰੀਕ ਹੋਏ ਹਾਂ। ਰੱਬ ਨਾ ਕਰੇ ਕਦੇ ਸਾਨੂੰ ਇਹੋ ਜਿਹਾ ਮੌਕਾ ਮਿਲੇ ਕਿ ਅਸੀਂ ਕਿਸੇ ਦੇ ਇਹੋ ਜਿਹੇ ਦੁੱਖ ਦੇ ਵਿੱਚ ਸ਼ਰੀਕ ਹੋਈਏ। ਦੇਖੋ, ਅੱਜ ਅਸੀਂ ਇਸ ਭੋਗ ਤੇ ਆਏ ਹਾਂ, ਹਨਾ? ਅਸੀਂ ਸ਼ਾਮ ਨੂੰ ਆਪਣੇ ਘਰਾਂ ਘਰਾਂ ਨੂੰ ਸਭ ਨੇ ਚਲੇ ਜਾਣਾ ਹੈ, ਹਨਾ? ਪਰ ਉਸ ਮਾਂ ਨੂੰ ਕਿਵੇਂ ਸਕੂਨ ਮਿਲੇਗਾ, ਹਨਾ, ਜਿਹਦੀਆਂ ਅੱਖਾਂ ਉਡੀਕਦੀਆਂ ਰਹਿ ਗਈਆਂ। ਕਹਿੰਦੇ ਪੁੱਤਾਂ ਦੇ ਰੋਗ ਤਾਂ ਇੰਨੇ ਬੁਰੇ ਹੁੰਦੇ ਨੇ ਨਾ ਜੀ, ਮਾਂ ਮਰਨ ਤੋਂ ਬਾਅਦ ਵੀ ਨਾ ਮੜੀਆਂ ਵੀ ਤੜਫਦੀਆਂ ਨੇ ਵੀ ਹਾਏ ਮੇਰਾ ਜਵਾਨ ਪੁੱਤ ਚਲਿਆ ਗਿਆ।
ਹੁਕਮ ਦੇ ਵਿੱਚ ਰਹਿਣਾ ਪੈਂਦਾ, ਪਰਮਾਤਮਾ ਦਾ ਹੁਕਮ ਜਿਹੜਾ ਉਹ ਮੰਨਣਾ ਹੀ ਪੈਂਦਾ ਹੈ। ਲੇਕਿਨ ਨਾ ਉਹ ਕੱਚੀ ਫਸਲ ਦੇਖਦਾ, ਨਾ ਉਹ ਪੱਕੀ ਫਸਲ ਦੇਖਦਾ। ਤੇ ਮਾਲਕ ਨੇ ਸਾਡੇ ਤੋਂ ਸਦਾ ਲਈ ਸਾਡਾ ਛੋਟਾ ਭਰਾ, ਬਹੁਤ ਹੀ ਜਿਹੜਾ ਅਦਬ ਤੇ ਸਤਿਕਾਰ ਵਾਲਾ ਇੱਕ ਰੂਹ ਸੀ, ਵੀਰ rajvir jawanda, ਔਰ ਜਿਨ੍ਹਾਂ ਨੇ ਪੂਰੀ ਆਵਾਮ ਦੇ ਉੱਤੇ ਰਾਜ ਹੀ ਕਰਕੇ ਗਏ ਆ ਔਰ ਰਾਜ ਕਰ ਰਹੇ ਸੀ।
ਬਹੁਤ ਜਿਹੜਾ ਪੰਜਾਬ ਦੇ ਇਸ ਵੇਲੇ ਕਸ਼ਟ ਦਾ ਸਮਾਂ ਚੱਲ ਰਿਹਾ, ਜਿਹਦੇ ਵਿੱਚ ਸਾਡਾ ਛੋਟਾ ਭਰਾ rajvir jawanda ਸਾਨੂੰ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ। ਬੜੇ ਦੁੱਖ ਦੀ ਗੱਲ ਹੈ। ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਉੱਤੇ ਅਸੀਂ ਸਾਰੇ ਜਣੇ ਇਕੱਠੇ ਹੋਏ ਹਾਂ ਔਰ ਅਰਦਾਸ ਕਰਾਂਗੇ, ਤੁਸੀਂ ਵੀ ਅਰਦਾਸ ਕਰਿਓ ਸਾਰੇ ਜਣੇ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ।